ਕੋਈ ਨਹੀਂ।
10 ਮਿੰਟ ਬੋਲ ਨੂੰ ਕੋਈ ਉਹ ਫਰਕ ਨਹੀਂ ਪੈ ਰਿਹਾ, ਫਰਕ ਨਹੀਂ ਕੋਈ ਪੈ ਰਿਹਾ, ਇੱਥੇ ਬੈਠਣ ਨਾਲ ਕੋਈ ਫਰਕ ਨਹੀਂ ਪੈ ਰਿਹਾ।
10 ਮਿੰਟ ਬੋਲਣ
ਜੈਕਾਰਾ ਵੀਰ ਬਜਰੰਗੇ। ਬੰਮ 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 ਬੰਮ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੂਆਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿੰਦੂਆਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ।
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗਾ ਜੀ, ਸਾਨੂੰ ਬਹੁਤ ਅਫਸੋਸ ਹੈ, ਇਹ ਮੰਦਭਾਗੀ ਘਟਨਾ ਜਿਹੜੀ ਹੋਈ ਹੈ ਸਾਡੇ ਜ਼ਿਲ੍ਹੇ ਦੇ ਵਿੱਚ, ਇੱਕ ਬੇਕਸੂਰ ਦੇ ਨਾਲ ਇਦਾਂ ਹੋਇਆ ਹੈ, ਉਸ ਦੇ ਲਈ ਸਾਨੂੰ ਸਾਰਿਆਂ ਨੂੰ ਬਹੁਤ ਅਫਸੋਸ ਹੈ। ਤੇ ਜਿਵੇਂ ਕਿ ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ, ਪਰਿਵਾਰ ਦੀ ਮਾਲੀ ਹਾਲਤ ਠੀਕ ਨਹੀਂ ਹੈ, ਜੋ ਕਿ ਸਾਰਿਆਂ ਨੂੰ ਜ਼ਾਹਿਰ ਹੀ ਹੈ, ਤੇ ਇੱਕ ਡਿਸੀਜਨ ਸਾਡੇ ਵੱਲੋਂ ਇਹ ਲਿਆ ਗਿਆ, ਜਥੇਬੰਦੀਆਂ ਦੇ ਵੱਲੋਂ ਵੀ ਸਾਨੂੰ ਦੱਸਿਆ ਗਿਆ, ਤਾਂ ਅਸੀਂ ਸਰਕਾਰ ਨੂੰ ਪਹਿਲਾਂ ਤਾਂ ਲਿਖਾਂਗੇ ਕਿ ਇਹਨਾਂ ਨੂੰ ਜੋ ਵੀ ਇਹਨਾਂ ਦਾ ਬਣਦਾ ਐਕਸ ਗ੍ਰੇਸ਼ੀਆ ਅਮਾਉਂਟ ਜੋ ਵੀ ਬਣਦਾ ਹੈ ਰੂਲਾਂ ਮੁਤਾਬਕ, ਉਹ ਅਸੀਂ ਭੇਜਾਂਗੇ। ਸਾਰਾ ਇਹਨਾਂ ਦਾ ਕੇਸ ਬਣਾ ਕੇ ਤਿਆਰ ਕਰਕੇ ਮੰਡੇ ਟਿਊਜ਼ਡੇ ਤੱਕ ਚਲੇ ਜਾਏਗਾ ਤੇ ਭੋਗ ਤੱਕ ਅਸੀਂ ਡੀਸੀ ਲੈਵਲ ਤੇ, ਇਸ ਡਿਸਟ੍ਰਿਕਟ ਦੇ ਲੈਵਲ ਤੇ ਅਸੀਂ ਇਹਨਾਂ ਦੀ ਮਾਲੀ ਸਹਾਇਤਾ ਇਹਨਾਂ ਨੂੰ ਹੈਂਡਓਵਰ ਕਰ ਦਿਆਂਗੇ। ਦੂਸਰਾ, ਡੀਸੀ ਸਾਹਿਬ ਵੱਲੋਂ ਆਪਦੇ ਕੋਟੇ ਵਿੱਚੋਂ ਇਹਨਾਂ ਨੂੰ ਕਿਤੇ ਨਾ ਕਿਤੇ ਨੌਕਰੀ ਤੇ ਕਿਤੇ ਐਡਜਸਟ ਕਰ ਦਿੱਤਾ ਜਾਏਗਾ ਭੋਗ ਤੇ।
ਜਿਹੜੀ ਭੋਗ ਵਾਲੇ ਦਿਨ ਮਾਲੀ ਹਾਲਤ ਜਿਹੜੀ ਕਰ ਰਹੀ ਹੈ ਡੀਸੀ ਸਾਹਿਬ ਵੱਲੋਂ, ਕੀ ਅਮਾਉਂਟ ਕਰ ਰਹੀ? 5 5 ਲੱਖ ਥਾਊਸੈਂਡ?
ਵਿਦ ਇਨ 5 ਹੋਏਗਾ ਜੀ, ਮੈਂ ਉਹਦੇ ਬਾਰੇ ਤੁਹਾਨੂੰ ਛੋਟੀ ਨਹੀਂ ਦੇ ਸਕਦਾ, ਵਿਦ ਇਨ 5 ਹੋਏਗਾ ਜੀ।
ਜੋ ਵੱਧ ਤੋਂ ਵੱਧ ਹੋਏਗਾ।
ਹਾਂ, ਠੀਕ ਹੈ ਜੀ।
ਵਿਦਇਨ 5 ਤਾਂ ਫਿਰ ਘੱਟ ਲੱਖ ਵੀ ਹੋ ਸਕਦਾ।
ਓਏ ਨਹੀਂ ਯਾਰ, ਜਿਹੜੀ ਗੱਲ ਹੋ ਗਈ ਛੱਡੋ ਪਰੇ ਵਕੀਲ ਸਾਹਿਬ,
ਜਿਹੜੀ ਗੱਲ ਹੋ ਗਈ।
ਜੀ ਸਰ।
ਨਹੀਂ ਨਹੀਂ, ਮੈਨੂੰ ਨਹੀਂ ਸੁਣਦਾ।
ਦਿਓ ਸਰ ਜਾਣਕਾਰੀ ਸਰ, ਜਿਹੜਾ ਧਰਨਾ ਸੀਗਾ ਸਰ, ਕੀ ਸਟੇਟਸ ਹੈ ਜੀ ਉਹਦਾ?
ਇਹ ਜੋ ਧਰਨਾ ਹੁਣ ਇਹ ਚੱਕਿਆ ਗਿਆ ਹੈਗਾ, ਜਿਹੜਾ ਕੱਲ ਦੇ ਮਰਡਰ ਕੇਸ ਤੋਂ ਬਾਅਦ ਜਿਹੜਾ ਇਹ ਧਰਨਾ ਲੱਗਿਆ ਸੀ, ਇਸ ਵਿੱਚ ਜਦੋਂ ਡੀਸੀ ਆਫਿਸ ਵੱਲੋਂ ਜਿਹੜੀ ਹੈਗੀ ਹੈ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਿਹੜੀ ਇਹਨਾਂ ਨੂੰ ਬਣਦੀ, ਜਿਹੜੀ ਵੀ ਇਹਨਾਂ ਦੀ ਬਣਦੀ ਹੈਗੀ ਹੈ ਸਹਾਇਤਾ, ਮਾਲੀ ਸਹਾਇਤਾ ਕੀਤੀ ਜਾਏਗੀ ਜਾਂ ਇਹਨਾਂ ਨੂੰ ਇੱਕ ਜਿਹੜੀ ਹੈਗੀ ਇੱਕ ਇਹਨਾਂ ਨੂੰ ਡੀਸੀ ਕੋਟੇ ਵਿੱਚੋਂ ਇੱਕ ਨੌਕਰੀ ਦਿੱਤੀ ਜਾਏਗੀ, ਜਿਹੜੀ ਪਰਿਵਾਰਕ ਦੀ ਮਾਲੀ ਸਹਾਇਤਾ ਨੂੰ ਦੇਖਦੇ ਹੋਏ।
ਸਰ, ਅਮਾਉਂਟ ਕੋਈ ਫਿਕਸ ਕੀਤੀ ਗਈ ਹੈ ਸਰ?
ਨਹੀਂ, ਉਹਦੇ ਬਾਰੇ ਐਸਡੀਐਮ ਸਾਹਿਬ ਵੀ ਤੁਹਾਨੂੰ ਦੱਸ ਸਕਦੇ ਹੈਗੇ ਆ, ਬਟ ਮੈਂ ਇਹ ਕਹਿਣਾ ਚਾਹਾਂਗਾ, ਜਿਹੜੇ ਅਕਿਊਜ਼ ਹੈਗੇ ਨੇ, ਅਸੀਂ ਇਹਨਾਂ ਦੇ ਉੱਪਰ ਕੰਟੀਨਿਊ ਰੇਡ ਕਰਦੇ ਪਏ ਹੈਗੇ ਆ ਤੇ ਅਸੀਂ ਜਲਦੀ ਇਹਨਾਂ ਨੂੰ ਪਕੜ ਲਵਾਂਗੇ।
ਸਰ, ਜਿਸ ਤਰ੍ਹਾਂ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜੇ ਅਕਿਊਜ਼ ਹੈਗੇ ਨੇ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਐਕਸੈਪਟ ਕੀਤਾ ਇਹ, ਤੇ ਹਾਲੇ ਸਰ ਪੁਲਿਸ ਦੇ ਹੱਥ ਸਰ ਕੀ ਕੁਝ ਲੱਗਿਆ ਸਰ ਹਲੇ?
ਨਹੀਂ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ। ਜਿਹੜੇ ਇਨਵੈਸਟੀਗੇਸ਼ਨ ਜੋ ਵੀ ਕੁਝ ਆਏਗਾ, ਅਸੀਂ ਉਸ ਮੁਤਾਬਿਕ ਕਾਰਵਾਈ ਕਰਾਂਗੇ।
ਸਰ, ਹਲੇ ਗ੍ਰਿਫਤਾਰੀ ਕੋਈ ਹੋ ਪਾਈ ਹੈ ਸਰ?
ਨਹੀਂ, ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ, ਪਰ ਸਾਡੀ ਰੇਡ ਚੱਲਦੀ ਪਈ ਹੈ, ਜਲਦੀ ਗ੍ਰਿਫਤਾਰੀ ਹੋ ਜਾਏਗੀ।
ਸਰ, ਹੁਣ ਨੈਸ਼ਨਲ ਹਾਈਵੇ ਖਾਲੀ ਕਰਾ ਦਿੱਤਾ?
ਹਾਂਜੀ, ਤੁਹਾਡੇ ਸਾਹਮਣੇ ਸਾਰਾ ਹਾਈਵੇ ਚੱਲ ਪਿਆ ਹੈਗਾ ਤੇ ਟ੍ਰੈਫਿਕ ਸਮੂਥ ਚੱਲਦਾ ਪਿਆ ਹੈਗਾ।